ਵਾਲੀ ਮੌਲੀ ਕਿੱਥੇ ਹੈ?
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
1 ਵਿਸਾਖ 13 ਅਪ੍ਰੈਲ 2024 ਨੂੰ ਅੱਜ 326ਵਾਂ ਖਾਲਸਾ ਸੰਮਤ ਚੜ੍ਹਿਆ ਹੈ। ਸੋ ਅੱਜ ਦੇ ਦਿਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸ੍ਰੀ ਅਨੰਦਪੁਰ ਸਾਹਿਬ ਜੀ ਦੀ ਧਰਤੀ ਤੇ ਖਾਲਸੇ ਨੂੰ ਸ਼ਮਸ਼ੀਰ ਦੇ ਵਿੱਚੋਂ ਪ੍ਰਗਟ ਕੀਤਾ। ਉਸ ਪਾਵਨ ਦਿਹਾੜੇ ਤੇ ਅੱਜ ਨਗਰ ਤੰਬੂ ਵਾਲੇ ਦੀਆਂ ਸੰਗਤਾਂ, ਦੇਸ਼ਾਂ ਵਿਦੇਸ਼ਾਂ ਦੇ ਬੱਚਿਆਂ, ਨੌਕਰੀ ਪੇਸ਼ੇ ਵਾਲੇ ਸਿੰਘਾਂ ਦੇ ਸਹਿਯੋਗ ਨਾਲ, ਮਾਈਆਂ ਬੀਬੀਆਂ ਦੇ ਸਾਥ ਨਾਲ ਗੁਰੂ ਘਰ ਦਾ ਨਵਾਂ ਲੰਗਰ ਹਾਲ ਦਾ ਉਦਘਾਟਨ ਵੀ ਕੀਤਾ ਗਿਆ ਹੈ, ਜੋ ਅੱਜ ਨਵੇਂ ਲੰਗਰ ਹਾਲ ਦੇ ਵਿੱਚ ਗੁਰੂ ਕੀਆਂ ਸੰਗਤਾਂ ਨੇ ਚਰਨ ਪ੍ਰਵੇਸ਼ ਕੀਤੇ ਹਨ। ਸੋ ਅਸੀਂ ਨਗਰ ਵੱਲੋਂ, gurudwarasahib ਜੀ ਦੇ ਸਮੁੱਚੇ ਨਿੱਕੇ ਵੱਡੇ ਸੇਵਾਦਾਰਾਂ ਵੱਲੋਂ ਸਾਰੀਆਂ ਸੰਗਤਾਂ ਧੰਨਵਾਦ ਕਰਦੇ ਹਾਂ ਔਰ ਨਾਲ ਹੀ ਸਾਰੀਆਂ ਸੰਗਤਾਂ ਨੂੰ ਅੱਜ ਵਿਸਾਖੀ ਪੁਰਬ, ਖਾਲਸਾ ਸਾਜਨਾ ਦਿਵਸ ਅਤੇ ਨਵੇਂ ਲੰਗਰ ਹਾਲ ਦੇ ਉਦਘਾਟਨ ਦੀਆਂ ਲੱਖ ਲੱਖ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
Delhi crime national news, नजर सब पर।